ਹਿੰਦੀ ਔਰੰਗ ਲਾਜਾ, ਹਿੰਦੀ ਔਰੰਗ ਲਾਜਾ, ਹਿੰਦੀ ਔਰੰਗ ਲਾਜਾ, ਚੜ੍ਹਦੀ ਇੰਦਰ ਹੈ ਰਾਜੇ ਦੀ, ਹੈ ਰਾਜੇ, ਹੈ ਰਾਜੇ ਦੀ ਮੋਹਣੀ, ਰਾਜੇ ਦੀ ਮੋਹਣੀ। ਮਾਰ ਕੇ ਤੈਂ ਰਾਜੇ ਨੂੰ ਮੋਹਿਆ ਜੀ, ਇੰਦਰ ਨੂੰ ਮੋਹਿਆ ਜੀ, ਇੰਦਰ ਨੂੰ ਮੋਹਿਆ ਜੀ, ਵਾਲੀ ਮੋਲਿਆ ਜੀ।
ਮੋਰੀ ਮਾਰ ਸਭ ਦੇ ਕੀੜੇ ਸੇਵਾਦਾਰ ਵੇਖਦੇ ਤੇਰੇ। ਮੋਰੀ ਮਾਰ ਸਭ ਦੇ ਤੇਰੇ ਸੇਵਾਦਾਰ ਵੇਖਦੇ ਤੇਰੇ।
ਬੋਲੇ ਸੋ ਨਿਹਾਲ।
ਕਾਲੂ।
ਜਿਹੜਾ ਬੋਲੇ ਸੋ ਨਿਹਾਲ ਦਾ ਨਾਰਾ ਨਾ, ਇੱਕ ਮੈਂ ਹੈ ਤਾਂ ਥੋੜਾ ਜਵਾਕ ਹੀ, ਪਰ ਤੁਹਾਨੂੰ ਇੱਕ ਗੱਲ ਜ਼ਰੂਰ ਦੇਵਾਂਗਾ ਮੈਂ। ਜਿਹੜਾ ਬੋਲੇ ਸੋ ਨਿਹਾਲ ਦਾ ਨਾਰਾ ਉੱਥੇ ਵਧੀਆ ਲੱਗਦਾ ਹੈ ਜਿੱਥੇ ਬੀੜੀ ਸਿਗਰਟ ਚੱਲਦੀ ਹੋਵੇ। ਆ ਗਈ ਸਮਝ ਗੱਲ? ਜਿੱਥੇ ਮੇਰੇ ਵਰਗੇ ਚੇਲੇ ਦੇ ਮੂੰਹ ਸਿਗਰਟ ਹੋਵੇ ਤੇ ਉਧਰੋਂ ਕਹੀਏ ਬੋਲੇ ਸੋ ਨਿਹਾਲ, ਉਹ ਕਹਾ ਬੋਲੇ ਸੋ ਨਿਹਾਲ ਤਾਂ ਹੈਗੀ ਪਰ ਤੇਰਾ ਖਿਆਲ ਨਹੀਂ ਹੈਗਾ। ਇਹ ਗੱਲ ਯਾਦ ਰੱਖਿਓ ਮੇਰੀ, ਠੀਕ ਹੈ? ਦੂਸਰੀ ਗੱਲ ਰਹੀ, ਇੱਕ ਵਾਰੀ ਨਗਰ ਖੇੜੇ ਵਾਲੇ ਸਰਕਾਰ ਮਸਤਾਨੇ ਦੇ ਪੀਰ ਦਾ ਨਾਰਾ ਜ਼ਰੂਰ ਲਾਇਓ, ਜੈਕਾਰਾ ਮਸਤਾਨੇ ਪੀਰ ਦਾ। ਇੱਕ ਜੈਕਾਰਾ ਲਾਓ ਮੇਰੀ ਗਿਆਰ੍ਹਵੀਂ ਸਰਕਾਰ ਦਾ ਕਿ ਜਿਹਨੇ ਬੇੜਾ ਆਪਦਾ ਖਵਾਜੇ ਪੀਰ ਤੋਂ ਤਰਾ ਲਿਆ ਸੀ। ਅਸੀਂ ਅੱਜ ਅਰਜ਼ਾਂ ਮਿੰਨਤਾਂ ਕਰਕੇ ਗਿਆਰ੍ਹਵੀਂ ਸਰਕਾਰ ਗੌਸ ਪਾਕ ਦੀਆਂ ਤੇ ਖਵਾਜੇ ਪੀਰ ਦੀਆਂ ਅਸੀਂ ਵੀ ਆਪਦਾ ਬੇੜਾ ਤਰਾ ਲਿਆ। ਜੇ ਬੇੜਾ ਤਰਿਆ ਤਾਂ ਤਾਈ ਭੰਡਾਰਾ ਸੱਜਾ, ਇਹ ਤਾਂ ਤੁਹਾਨੂੰ ਪਤਾ ਸੀ ਕਿ ਅੱਜ ਮੀਂਹ ਨਹੀਂ ਹਟਣਾ ਸੀ, ਠੀਕ ਹੈ? ਜੈਕਾਰਾ ਲਾਓ, ਜੈਕਾਰਾ ਗਿਆਰ੍ਹਵੀਂ ਸਰਕਾਰ ਦਾ,
ਬੋਲ ਸੱਚੇ ਦਰਬਾਰ ਦੀ,
ਜੈਕਾਰਾ ਖਵਾਜੇ ਪੀਰ ਦਾ,
ਬੋਲ ਸੱਚੇ ਦਰਬਾਰ ਦੀ,
ਜੈਕਾਰਾ ਗੱਦੀ ਵਾਲੇ ਬਜ਼ੁਰਗ ਬਾਪੂ,
ਬੋਲ ਸੱਚੇ ਦਰਬਾਰ ਦੀ,
ਜੈਕਾਰਾ ਬਾਪੂ ਸਬਰ ਸਿੰਘ ਮੋਰੀ ਦਾ, ਜੈਕਾਰਾ ਮਾਂ ਸ਼ਾਮ ਕੁਰਮੋਣੀ ਦਾ,
ਬੋਲ ਸੱਚੇ ਦਰਬਾਰ ਦੀ, ਬੋਲ ਸੱਚੇ ਦਰਬਾਰ ਦੀ,
ਜੈਕਾਰਾ ਸਾਰੇ ਹੀ ਗੁਰੂ ਪੀਰਾਂ ਦਾ, ਜੈਕਾਰਾ ਗਿਆਰ੍ਹਵੀਂ ਸਰਕਾਰ ਦਾ, ਜੈਕਾਰਾ ਗੁੱਗੇ ਪੀਰ ਦਾ,
ਬੋਲ ਸੱਚੇ ਦਰਬਾਰ ਦੀ, ਬੋਲ ਸੱਚੇ ਦਰਬਾਰ ਦੀ, ਬੋਲ ਸੱਚੇ ਦਰਬਾਰ ਦੀ,
ਜੈਕਾਰਾ ਸਾਈਂ ਨਾਗੇ ਸਾਧ ਦਾ,
ਬੋਲ ਸੱਚੇ ਦਰਬਾਰ ਦੀ,
ਜੈਕਾਰਾ ਗੁਰੂ ਗੋਰਖਨਾਥ ਜੀ ਦਾ,
ਬੋਲ ਸੱਚੇ ਦਰਬਾਰ ਦੀ।
ਸਾਰੀਆਂ ਹੀ ਸੰਗਤਾਂ ਦਾ
ਜੈਕਾਰਾ ਬੋਲਿਆ ਕਰੋ ਬਈ ਸਾਰੇ।
ਧੰਨਵਾਦ।
ਉਹਨਾਂ ਨੂੰ ਮਾਫ ਹੈ ਜਿਨ੍ਹਾਂ ਨੂੰ ਬਾਬੇ ਨੇ ਡੰਡ ਦਿੱਤਾ ਕਿ ਜ਼ੁਬਾਨ ਹੈ ਨਹੀਂ, ਉਹਨਾਂ ਨੂੰ ਮਾਫ ਹੈ ਜਿਨ੍ਹਾਂ ਨੂੰ ਮੇਰੇ ਸਾਈਂ ਨੇ ਡੰਡ ਦਿੱਤਾ ਕਿ ਬਾਹਾਂ ਹੈ ਨਹੀਂ, ਤੇ ਨਹੀਂ ਬਾਕੀ ਸਾਰੇ ਜੈਕਾਰਾ ਲਾਇਆ ਕਰੋ। ਜੈਕਾਰਿਆਂ ਦਾ ਪਤਾ ਲੱਗ ਜੇ। ਦੀਵਾਨ ਪਿੰਡ ਵੀਰਾਵਤੀ ਦੇ ਵਿੱਚ ਲੱਗਿਆ ਤੇ ਇਸ ਦੀਵਾਨ ਦੀ ਜੈਕਾਰਿਆਂ ਦੀ ਧਮਕ ਜਾਂ ਸਪੀਡੋ ਤੇ ਜਾਂ ਮਲੇਰਕੋਟਲੇ ਦੇ ਵਿੱਚ ਪਵੇ। ਹੈਲੋ, ਬੋਲ ਸੱਚੇ ਦਰਬਾਰ ਦੀ। ਹਾਰਾਂ ਦੀ ਰਸਮ ਕਰੋ ਵੀ, ਜਿਹੜੇ ਨੇ ਹਾਰਾਂ ਦੀ ਰਸਮ ਕਰਨੀ ਹੈ। ਹਾਂ, ਸਿੱਧਾ ਸਿੱਧਾ ਪਾਓ ਬਈ, ਸਿੱਧਾ। ਹਾਂ, ਸਿੱਧਾ ਪਾ ਦਿਆ ਕਰੋ। ਹਾਂ ਹਾਂ, ਕੋਈ ਗੱਲ ਨਹੀਂ, ਖਾਧੀ ਪੀਤੀ ਚ ਘਾਟਾ ਵਾਧਾ ਹੋ ਜਾਂਦਾ। ਹਾਂ, ਪਾਓ ਬਈ। ਹਾਂ, ਜਿਹਨੇ ਜਿਹਨੇ ਹਾਰ ਲੈਂਦੇ ਆ। ਕਈ ਵਾਰ ਕਿਸੇ ਦੇ ਮਨ ਦੇ ਵਿੱਚ ਹੁੰਦਾ ਨਾ ਵੀ ਅਸੀਂ ਹਾਰ ਨਹੀਂ ਲੈ ਕੇ, ਕੋਈ ਗੱਲ ਨਹੀਂ, ਆਪ ਪੈਸੇ ਗਿਣ ਲਿਓ ਤੇ ਮੁੱਲ ਲੈ ਲਿਓ ਉਧਰੋਂ।
ਤੇਰੀਆਂ
ਹਲ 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 ਹਲ।
ਖੁੱਲੇ ਚਾਹੀਦੇ ਆ ਜੀ, ਆਜੋ ਫਿਰ। ਗਗਨ ਸ਼ਾਹ ਜੀ, ਆ ਖੁੱਲੇ ਦਿਓ ਜੀ ਪੰਜ ਸੌ ਰੁਪਇਆ। ਹਾਂਜੀ ਹਾਂਜੀ, ਚੱਲ ਗਏ ਜੀ। ਉਹ ਬਾਜੀ ਮਾਂ, ਵਾਹ ਜੀ ਵਾਹ, ਵਾਹ ਜੀ ਵਾਹ। ਜੁਗੇ ਗੱਲ ਇਹ ਆ ਬਈ, ਕਿਉਂਕਿ ਜਿਹੜਾ ਪੀਰਾਂ ਦੇ ਲੜ ਲੱਗਦਾ ਹੈ ਤਾਂ ਮਾਲਕ ਉਹਦੀ ਬਾਂਹ ਫੜਦਾ ਹੈ। ਦੇਖੋ ਇਹ ਗੁਰਮੰਗਤ ਤੇ ਇਹ ਕੁੜੀ ਤੇ ਕਿਰਪਾ ਇੰਨੀ ਕੀਤੀ ਹੈ ਇਹਨਾਂ ਬੱਚਿਆਂ ਤੇ, ਤੇ ਮਾਲਕ ਨੇ ਇਹਨਾਂ ਨੂੰ ਕਿੱਥੋਂ ਦੀ ਕਿੱਥੇ ਲੈ ਗਿਆ। ਤੇ ਜਿਵੇਂ ਐਸੇ ਲੋਟੀ ਲਗਨ ਲੱਗੀ ਰਹੀ ਨਾ, ਇਹ ਨਹੀਂ ਪਤਾ ਮਾਲਕ ਦੇ ਘਰ ਦਾ ਤੇ ਕਿੱਥੋਂ ਤੱਕ ਨਾ ਗੁੰਜੂਗਾ। ਤੇ ਅੱਜ ਤੁਹਾਡੇ ਪਿੰਡ ਬੀਰਾਬੱਦੀ ਦਾ ਨਾਮ ਚਮਕਾ ਰੱਖਿਆ ਇਹਨਾਂ ਨੇ। ਹਰ ਇੱਕ ਕਿਤੇ ਵੀ ਦੀਵਾਨ ਤੇ ਜਾਈਏ, ਹਰ ਦੀਵਾਨ ਦੇ ਵਿੱਚ ਗੱਲ ਤੁਰਦੀ ਹੈ ਵੀ ਪਿੰਡ ਬੀਰਾਬੱਦੀ ਦਾ ਬਾਬਾ ਹੈਗਾ ਇੱਕ ਗੁਰਮੰਗਤ। ਤਾੜੀ ਮਾਰ ਦਿਓ ਉਹਨਾਂ ਦੇ ਨਾਮ ਦੀ। ਹਾਂਜੀ, ਆਓ ਜੀ। ਹੋ ਸਾਡਾ ਵੀ ਲੈ, ਹੋ ਸਾਡਾ ਵੀ ਲੈ ਆ ਗਿਆ ਦਾਤੀ ਚੇਲਿਆਂ ਚ ਨਾ, ਇੱਕ ਤੇਰਾ ਕਰਕੇ। ਹੋ ਸਾਡਾ ਵੀ ਲੈ ਆ ਗਿਆ ਦਾਤੀ ਚੇਲਿਆਂ ਚ ਨਾ, ਇੱਕ ਤੇਰਾ ਕਰਕੇ, ਇੱਕ ਤੇਰਾ ਕਰਕੇ। ਸਾਡਾ ਵੀ ਲੈ ਆ ਗਿਆ ਇੱਕ ਚੇਲਿਆਂ ਚ ਨਾ, ਇੱਕ ਤੇਰਾ ਕਰਕੇ। ਉਹ ਮੇਰੀ ਮਹਾਮਾਈ ਦਾ ਕਰਕੇ ਅੱਜ ਗੁਰਮੰਗਤ ਤੇ ਕਿਰਪਾ ਹੈ ਤੇ ਅੱਜ ਚੇਲਿਆਂ ਦੇ ਵਿੱਚ ਨਾਂ ਗੂੰਜਦਾ ਹੈ।
ਹਲੇ ਹਲੇ
ਇਹ ਤਾਰਾ ਲੱਖਾਂ ਦੇ ਦਾਤੇ ਦਾ।
ਬੋਲ ਸੱਚੇ ਦਰਬਾਰ ਕੀ ਜੈ। ਹਲੇ
ਦੋ ਮਿੰਟ ਚੁੱਪ ਕਰਾ ਬਾਈ ਨੂੰ ਪਰ ਦੇ ਰੱਖੋ।
ਪਤਾ ਕੀ ਗੱਲ ਆ ਸੰਗਤੇ, ਛੋਟੀ ਜਿਹੀ ਉਮਰ ਦੇ ਵਿੱਚ ਬਦਨਾਮ ਤਾਂ ਜ਼ਰੂਰ ਆ, ਪਰ ਸਿਆਣੇ ਕਹਿੰਦੇ ਨੇ ਜਦੋਂ ਤੱਕ ਕਿਸੇ ਦੀ ਅੱਖ 'ਚ ਰੜਕੀਏ ਨਾ ਤੇ ਜ਼ਿੰਦਗੀ 'ਚ ਆਏ ਦਾ ਸਵਾਦ ਕੋਈ ਨਹੀਂ। ਠੀਕ ਹੈ ਗੱਲ ਕਿ ਨਹੀਂ ਪਤਾ? ਜਦੋਂ ਤੱਕ ਕਿਸੇ ਦੇ ਅੱਖ 'ਚ ਰੜਕੀਏ ਨਾ ਸਵਾਦ ਕੋਈ ਨਹੀਂ। ਠੀਕ ਹੈ, ਜਿੱਥੇ ਜਿੰਨੇ ਵੀ ਚੇਲੇ ਬੈਠੇ ਨੇ, ਕੋਈ ਉਹਨਾਂ ਨੂੰ ਚੰਗਾ ਕਹਿੰਦਾ ਤੇ ਕੋਈ ਮਾੜਾ ਕਹਿੰਦਾ, ਉਹੀ ਸਾਡੇ ਨਾਲ ਹੈ। ਤੇ ਅਸੀਂ ਰੜਕਦੇ ਕਿਹਨਾਂ ਦੇ ਆ? ਉਹਨਾਂ ਦੇ ਕਿ ਜਿਹੜੇ ਨੇ ਜਦੋਂ ਕੰਮ ਕਰਾਉਣਾ ਹੁੰਦਾ ਉਦੋਂ ਬਾਬੇ ਗੁਰਮੰਗਤ ਦੇ ਜਿਹੜੀ ਆ ਗਲੀ ਹੈ ਇੱਥੋਂ ਲੈ ਕੇ ਤੇ ਪੀਰ ਮਸਤਾਨੇ ਵਾਲਾ ਜਿਹੜਾ ਮੋੜ ਹੈ ਉੱਥੋਂ ਤੱਕ ਲੋਕ ਗਲੀ ਨੀਵੀਂ ਕਰ ਦਿੰਦੇ ਨੇ। ਤੇ ਜਦੋਂ ਕੰਮ ਹੋ ਜਾਏ ਉਦੋਂ ਫਿਰ ਕਹਿੰਦੇ ਨੇ ਕਿ ਬਾਬਾ ਗੁਰਮੰਤ ਤਾਂ ਲੁੱਟਦਾ ਕਰ, ਬਾਬਾ ਗੁਰਮੰਤ ਕਿਹੜਾ ਤੁਹਾਡੇ ਘਰੇ ਜਾਂਦਾ ਕਹਿਣ ਮੇਰੇ ਕੋਲੇ ਆ ਜਾਓ, ਆਉਣੇ ਤਾਂ ਆਪ ਚੱਲ ਕੇ ਹੋ। ਜੇ ਤੁਸੀਂ ਆਪ ਚੱਲ ਕੇ ਡਾਕਟਰ ਕੋਲੇ ਵਗ ਜਾਓ, ਕਿਹੜਾ ਬਖਸ਼ ਦੂਗਾ? ਗੱਲ ਦੱਸੋ ਮੈਨੂੰ ਪਹਿਲਾਂ, ਜੇ ਆਪ ਚੱਲ ਕੇ ਤੁਸੀਂ ਦੁਕਾਨਦਾਰ ਕੋਲੇ ਜਾਓਗੇ ਕਿਹੜਾ ਬਖਸ਼ ਦੂ ਉਸਨੂੰ? ਕੋਈ ਨਹੀਂ ਬਖਸ਼ਦਾ। ਮੇਰੇ ਵੀ ਨਿੱਕੇ ਨਿੱਕੇ ਦੋ ਜਵਾਕ ਨੇ। ਆ ਬੰਦੇ ਨਾਲ ਲੜਨਾ ਵੀ ਸੌਖਾ ਹੈਗਾ ਤੇ ਭੂਤਾਂ ਨਾਲ ਲੜੂਗਾ ਕੌਣ ਬਲ ਬਣਾ ਸੂ? ਠੀਕ ਹੈ ਗੱਲ ਕਰੀ? ਅੱਜ ਦਾ ਜ਼ਮਾਨਾ ਇਹ ਜਿਹਾ ਹੈ ਕਿ ਬੰਦਾ ਬੰਦੇ ਤੋਂ ਡਰਦਾ ਹੈ। ਫਿਰ ਇਹ ਦੱਸੋ ਫ੍ਰੀ ਦੇ ਵਿੱਚ ਭੂਤਾਂ ਨਾਲ ਕੌਣ ਲੜੂਗਾ? ਠੀਕ ਹੈ, ਬੜੇ ਸੇਵਾਦਾਰ ਇਹ ਜਿਹੇ ਹੁੰਦੇ ਕਿ ਜਿਹੜੇ ਕਹਿੰਦੇ ਬਾਬਾ ਜੀ ਅਸੀਂ ਇਸ ਦਰਬਾਰ ਤੇ ਛੋਲੇ ਪੂੜੀਆਂ ਤੇ ਖੀਰ ਕੜਾਹ ਦਾ ਤੇ ਮਾਤਾ ਸ਼ੇਰਾਂ ਵਾਲੀ ਦੇ ਨਾਂ ਦਾ ਲੰਗਰ ਲਾਵਾਂਗੇ, ਬਾਬਾ ਸਾਡਾ ਕੰਮ ਨਿਬੜ ਜੇ। ਤੇ ਮੇਰੀ ਮਾਂ ਸ਼ੇਰਾਂ ਵਾਲੀ ਨੇ ਕੰਮ ਕੱਢਿਆ ਉਹਨਾਂ ਦਾ। ਠੀਕ ਹੈ, ਤੇ ਉਹ ਬੰਦੇ ਦੀਵਾਨ ਤੋਂ ਪਹਿਲਾਂ ਪਹਿਲਾਂ ਹਫ਼ਤਾ ਦਸ ਦਿਨ ਗੱਦੀ ਦੇਣੋਂ ਹਟ ਗਏ। ਤੇ ਫੇਰ ਕਿਹੜਾ ਇਸ ਘਰੇ ਛੋਲੇ ਪੂੜੀਆਂ, ਖੀਰ ਕੜਾਹ, ਜਲੇਬੀਆਂ ਤੇ ਚੌਲ ਤੇ ਪ੍ਰਸ਼ਾਦਾ ਤੇ ਸਬਜ਼ੀਆਂ ਤੋਂ ਕੇ ਚੱਲੀਆਂ ਨਹੀਂ। ਸੰਗਤ ਐ ਦਿਲ ਚੋਂ ਕੱਢ ਦੇ ਕਿ ਬਾਬੇ ਗੁਰਮੰਗਤ ਦੀ ਦਰਗਾਹ ਤੇ, ਉਸ ਗੱਦੀ ਦੀ ਦਰਗਾਹ ਤੇ, ਪੀਰ ਦੀ ਦਰਗਾਹ ਤੇ ਅਸੀਂ ਆਹ ਚੀਜ਼ ਓਟੀ ਸੀ, ਜੇ ਅਸੀਂ ਨਹੀਂ ਉੱਥੇ ਕਰਦੇ ਤਾਂ ਬਾਬਾ ਵੀ ਨਹੀਂ ਕਰ ਸਕਦਾ। ਮੈਂ ਕੌਣ ਆ ਕਰਨ ਵਾਲਾ? ਮੇਰਾ ਪੀਰ ਆ ਕਰਨ ਵਾਲਾ। ਪਰ ਇੱਕ ਗੱਲ ਯਾਦ ਰੱਖਿਓ, ਜੇ ਤੁਸੀਂ ਅੱਜ ਇਸ ਗੱਦੀ ਦਾ ਤੀਹ ਹਜ਼ਾਰ ਮੁੱਕ ਰਹੇ ਹੋ, ਆਹ ਸਾਰੀ ਸੰਗਤ ਸੁਣਦੀ ਹੈ, ਇਸੇ ਆਉਣ ਵਾਲੇ ਦੀਵਾਨ ਦੇ ਵਿੱਚ ਜੇ ਉਸ ਬੰਦੇ ਤੋਂ ਸੱਠ ਹਜ਼ਾਰ ਲਾ ਲਿਆ ਤਾਂ ਮੈਨੂੰ ਜਹਾਨ ਬੋਰੀਆਂ ਦਾ ਚੇਲਾ ਲੱਗੇ ਮਾਤਾ ਮੋੜੀ ਵੀ ਮੰਨਦਾ ਮੈਂ ਵੀ ਫਿਰ। ਚੱਲ ਬਾਬਾ।
ਮੂਰਤੀ ਮਾਰ ਕੇ ਰਾੜਾ ਚੜਦੀ ਕਮਲੀ ਸੰਗੀਆਂ ਗੱਲਾਂ ਕਰਦੀ।
ਜੈਕਾਰਾ ਮਾ ਸ਼ਾਮ ਗੁਰਮੁਨੀ ਦੇ ਨਾਂ ਦਾ।
ਉਹ ਸਾਚੇ ਦਰਬਾਰ ਕੀ ਜੈ।
ਪਤਾ ਤੁਹਾਨੂੰ ਵੀ ਹੋਊਗਾ ਕਿ ਬਾਬਾ ਗੁਰਮੰਗਤ ਇਹੋ ਜਿਹੇ ਸੂਟ ਨਹੀਂ ਪਾਉਂਦਾ। ਇਹ ਐ ਦੇਖ ਲਓ ਫਿਰ ਕਿਹਦੇ ਨਾਂ ਦਾ ਪਾਉਂਦਾ? ਇਹ ਮਾਤਾ ਮੋਹਣੀ ਦੇ ਨਾਂ ਦੇ ਪਾਉਂਦਾ ਸੂਟ। ਉਹਨੂੰ ਮਾਂ ਬਣਾਇਆ, ਫਿਰ ਜਿੱਥੇ ਭੇਜਦਾ ਖਾਲੀ ਨਹੀਂ ਮੁੜਦੀ ਉਹ। ਠੀਕ ਹੈ ਗੱਲ ਕਰੀ, ਮੈਂ ਮਾਂ ਦੇ ਸਮਾਨ ਕੰਮ ਲੈਂਦਾ ਮਾਂ ਤੋਂ। ਠੀਕ ਹੈ, ਤਾਂ ਫਿਰ ਇਹ ਯਾਦ ਰੱਖਿਓ, ਆਉਣ ਵਾਲੇ ਚੌਵੀ ਤਰੀਕ ਨੂੰ, ਇਸੇ ਮਹੀਨੇ ਦੂਜੇ ਮਹੀਨੇ ਦੀ ਚੌਵੀ ਤਰੀਕ ਨੂੰ ਖਵਾਜੇ ਪੀਰ ਦੇ ਨਾਂ ਦਾ ਭੰਡਾਰਾ ਭਰਾਇਆ ਜਾਊਗਾ। ਖਵਾਜੇ ਪੀਰ ਦੇ ਨਾਂ ਦਾ, ਜਿਹੜਾ ਸਾਡੀ ਫਰਿਆਦ ਸੁਣਦਾ ਹਰ ਸਾਲ। ਠੀਕ ਹੈ, ਸੱਚ ਮੁੱਚ ਕਹਿੰਦੇ ਅਸੀਂ ਸਾਲ ਜੱਕੀ ਭੰਡਾਰਾ ਲਾ ਕੇ ਰਾਜੀ ਸੀਗੇ, ਪਰ ਜਦੋਂ ਪੀਰ ਬੱਦਲ ਕਰ ਦਿੰਦਾ, ਮੀਂਹ ਪਾਉਂਦਾ, ਉਦੋਂ ਆਦਾ ਭੰਡਾਰਾ ਸਿਖਾ ਲੈਂਦਾ ਵੀ ਸ਼ੇਰਾ ਭੰਡਾਰਾ ਸੁੱਖ ਲਾਵੇ। ਸਭ ਤੋਂ ਵੱਡਾ ਖਵਾਜਾ ਪੀਰ ਹੈ। ਠੀਕ ਹੈ, ਆਉਣ ਵਾਲੀ ਦੂਜੇ ਮਹੀਨੇ ਦੀ ਚੌਵੀ ਤਰੀਕ ਨੂੰ ਜਿੱਦਣ ਮੇਰੇ ਪੁੱਤ ਦਾ ਛੋਟੇ ਦਾ ਜਨਮ ਦਿਨ ਹੋਊਗਾ, ਉਦਣ ਖਵਾਜੇ ਪੀਰ ਦੀ ਚੌਂਕੀ ਭਰੀਜੂਗੀ। ਪਰ ਇੱਕ ਯਾਦ ਰੱਖਿਓ, ਉਹ ਤੇ ਸਾਰਾ ਖਰਚਾ ਜੇ ਉਹ ਬੰਦਾ ਨਾ ਕਰੇ ਤਾਂ ਇਹ ਸਮਝ ਲਓ ਕੀ ਕਰਵਾਂਗਾ, ਤਾਂ ਐਵੇਂ ਪੀਲਾ ਪਾ ਕੇ ਸੂਟ ਖੇਡ ਗਿਆ। ਇਹ ਗੱਲ ਯਾਦ ਰੱਖਿਓ, ਠੀਕ ਹੈ ਨਾ ਗੱਲ? ਤੇ ਨਾਲੇ ਫਿਰ ਅੱਜ ਸਰੋਪਾ ਉਹਦਾ ਪੈ ਗਿਆ ਜਿਹੜਾ ਪਿਛਲੀ ਵਾਰ ਗੱਦੀ ਤੇ ਲੜ ਕੇ ਭੱਜਿਆ ਸੀਗਾ। ਜਿਹੜਾ ਜਾਣਦਾ ਉਹਦਾ ਤਾੜੀ ਮਾਰੋ ਕੋਈ।
ਵਾਹ ਜੀ ਵਾਹ।
ਇਹ ਗੱਦੀ ਇਹੋ ਜਿਹੀ ਹੈ, ਵੱਡਿਆਂ ਵੱਡਿਆਂ ਦੇ ਘਮੰਡ ਤੋੜਦੀ ਹੈ। ਇਹ ਗੱਦੀ ਨੂਰੀ ਹੈ ਤੇ ਗੱਦੀ ਕਾਲੇ ਇਲਮ ਦੀ ਹੈ। ਠੀਕ ਹੈ, ਇਹ ਵੱਡੇ ਵੱਡੇ ਦੇ ਘਮੰਡ ਤੋੜਦੀ ਹੈ। ਜਿਹੜੇ ਬੰਦੇ ਹੰਕਾਰ ਪੈਦਾ ਹੋ ਗਿਆ ਤੇ ਜਿਹੜਾ ਬੰਦਾ ਇਸ ਗੱਦੀ ਦੀ ਸੁੱਖ ਲੈ ਕੇ ਭੱਜ ਗਿਆ ਤੇ ਜੇ ਉਹ ਨਾ ਮੁੜਿਆ ਤਾਂ ਫਿਰ ਇਹ ਸਮਝ ਲਓ ਸਾਡਾ ਵੀ ਦੁਨੀਆ ਚ ਇਹਦਾ ਫਾਇਦਾ ਕੋਈ ਨਹੀਂ। ਠੀਕ ਹੈ, ਜਿਹੜੇ ਬੰਦੇ ਨੇ ਸਿੱਧੇ ਰਾਤ ਜਾਗੀਏ, ਦਿਨ ਰਾਤ ਤਪੱਸਿਆ ਕਰੀਏ, ਭੁੱਖੇ ਰਹੀਏ, ਬੰਦਾ ਕੰਮ ਕਰਾ ਕੇ ਸਾਡੀ ਸੁੱਖ ਨਾ ਦੇਵੇ, ਇਹ ਕਿਹੜੀ ਕਿਤਾਬ 'ਚ ਲਿਖਿਆ ਹੈ? ਠੀਕ ਹੈ, ਇਹ ਗੱਲ ਯਾਦ ਰੱਖਿਓ। ਅੱਜ ਕੱਲ੍ਹ ਬੰਦਾ ਸੌ ਰੁਪਇਆ ਦੇ ਕੇ ਸੌ ਨਹੀਂ ਛੱਡਦਾ, ਇਹ ਹੋ ਨਹੀਂ ਸਕਦਾ ਕਿ ਪੀਰਾਂ ਦੀ ਸੁੱਖ ਪੀਰ ਛੱਡ ਦੇਣ ਵੱਲੋਂ। ਠੀਕ ਹੈ, ਇੱਕ ਮੇਰੀ ਗੱਲ ਤੁਹਾਨੂੰ ਹੋਰ ਯਾਦ ਰੱਖਿਓ, ਆਪਾਂ ਇੱਥੇ ਬੈਠੇ ਗੁੱਗੇ ਪੀਰ ਦੀ ਸੁੱਖ ਸੁੱਖਦੇ ਆ ਜਦੋਂ ਕੋਈ ਦੁੱਖ ਪੈ ਜੇ, ਹਜੂਰ ਸਾਹਿਬ ਤੋਂ ਪਾਠ ਸੁੱਖਦੇ ਆ ਕਿ ਬਾਬਾ ਤੇਰੇ ਉੱਤੇ ਅਖੰਡ ਪਾਠ ਕਰਾ ਕੇ ਜਾਵਾਂਗੇ। ਠੀਕ ਹੈ, ਤੇ ਫਿਰ ਆਪਾਂ ਮਾਤਾ ਕਲਰ ਵਾਲੀ, ਕਲਾਣੇ ਵਾਲੀ ਦੀ, ਨੈਣਾ ਦੇਵੀ ਦੀ, ਸਾਰੇ ਹੀ ਦੇਵੀ ਦੇਵਤੇ ਦੇ ਘਰੇ ਬੈਠੇ ਸੁੱਖਾਂ ਸੁੱਖਦੇ ਆ। ਠੀਕ ਹੈ, ਤਾਂ ਇਹ ਦੇਖੋ ਆਪਾਂ ਦੋ ਢਾਈ ਸੌ ਕਿਲੋਮੀਟਰ ਤੋਂ ਬੈਠੇ ਦੂਰ ਸੁੱਖ ਸੁੱਖ ਲੈਂਦੇ ਆ ਤੇ ਆਪਣੀ ਸੁੱਖ ਪੂਰੀ ਹੋ ਜਾਂਦੀ ਹੈ। ਪਹਿਲਾਂ ਇਹ ਦੱਸੋ ਮੈਨੂੰ, ਪੂਰੀ ਹੁੰਦੀ ਕਿ ਨਹੀਂ ਹੁੰਦੀ? ਜੇ ਪੂਰੀ ਹੁੰਦੀ ਹੈ ਤਾਂ ਤਾਂ ਹੀ ਲੋਕ ਹਰ ਸਾਲ ਉੱਥੇ ਗੱਡੀਆਂ ਭਰ ਭਰ ਜਾਂਦੇ ਨੇ।
ਵਾਹ ਜੀ ਵਾਹ।
ਠੀਕ ਹੈ, ਤਾਂ ਫਿਰ ਆਪਾਂ ਉਹਦਾ ਸੁੱਖ ਪੂਰੀ ਕਰਾ ਕੇ ਤੇ ਜਦੋਂ ਸੁੱਖ ਦੇਣ ਦਾ ਟਾਈਮ ਆ ਜੇ, ਫਿਰ ਆਪਾਂ ਉਹਦੀ ਨਿੰਦਿਆ ਕਰੀਏ, ਇਹ ਕੀ ਹੋ ਸਕਦਾ ਕਿ ਉਹਨੂੰ ਨਾ ਪਤਾ ਲੱਗੂਗਾ?
ਇਹ ਹੋ ਨਹੀਂ ਸਕਦਾ ਕਿ ਗੁਰੂ ਨਾਨਕ ਦੇਵ ਜੀ ਨੂੰ ਕੋਈ ਉਹਦਾ ਅਖੰਡ ਪਾਠ ਸੁੱਖ ਕੇ ਨਾ ਕਰਾਵੇ, ਕੋਈ ਆਪ ਦਾ ਖੜਾ ਹੋ ਕੇ ਕਹਦੇ ਵੀ ਅਸੀਂ ਕਰਾਇਆ ਨਹੀਂਗਾ। ਦੇਣਾ ਪੈਂਦਾ ਅਖੰਡ ਪਾਠ, ਠੀਕ ਆ, ਵੱਡਾ ਪਰਮਾਤਮਾ ਉਹ। ਤੇ ਫਿਰ ਇਹ ਵੀ ਦਿਲ ਚੋਂ ਕੱਢ ਦਿਓ, ਜੇ ਉਹ ਸਰਕਾਰਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਸਾਡੀ ਸੁੱਖ ਕਿਹਨੇ ਦੇਣੀ ਹੈ, ਉਹਦੇ ਘਰੇ ਢਿੱਲ ਮਸ ਲੱਗ ਜਾਂਦੀ ਹੈ, ਉਹਨੂੰ ਗਾਂਹ ਨਹੀਂ ਵੜਨ ਦਿੰਦੇ। ਫਿਰ ਇਹ ਵੀ ਦਿਲ ਚੋਂ ਭੁਲਾ ਦਿਓ ਕਿ ਬਾਬੇ ਗੁਰਨਾਨਕ ਦੀ ਸੁੱਖ ਖਾ ਕੇ ਬੀਰਾਬੱਦੀ ਪਿੰਡ ਦੇ ਵਿੱਚੋਂ ਕੋਈ ਵੀ ਉਹਦੀ ਨਿੰਦਿਆ ਨਾ ਕਰਿਓ। ਇਹ ਨਾ ਸੋਚੋ ਕਿ ਉਹਨੂੰ ਪਤਾ ਨਹੀਂ ਲੱਗਦਾ। ਜਦੋਂ ਦੋ ਢਾਈ ਸੌ ਕਿਲੋਮੀਟਰ ਤੋਂ ਐਡੀ ਵੱਡੀ ਸਰਕਾਰਾਂ ਪਤਾ ਲਾ ਲੈਂਦੀਆਂ ਤੁਹਾਡਾ, ਤੇ ਮੈਂ ਤਾਂ ਫਿਰ ਦੋ ਢਾਈ ਕਿੱਲਿਆਂ ਤੋਂ ਪਤਾ ਲਾਉਣਾ ਕਿ ਮੇਰੀ ਨਿੰਦਿਆ ਹੁੰਦੀ ਹੈ ਕਿ ਮੇਰੀ ਬਹਾਦਰੀ ਹੁੰਦੀ ਹੈ। ਜਿੰਨੀ ਨਿੰਦਿਆ ਕਰੋਗੇ ਮੈਨੂੰ ਪੀਰ ਉਨੀ ਤਰੱਕੀ ਦਿੰਦਾ ਹੈ। ਨਾਲੇ ਤੁਹਾਨੂੰ ਪਤਾ ਹਰ ਸਾਲ ਨਵੇਂ ਤੋਂ ਨਵੀਂ ਕੋਈ ਨਾ ਕੋਈ ਕਾਢ ਕੱਢ ਕੇ ਲਿਆਉਣਾ। ਕਿਵੇਂ ਲਿਆਉਣਾ ਕਿ ਬਾਹਰ ਜਾਣਾ ਦੀਵਾਨਾਂ ਤੇ, ਦੀਵਾਨਾਂ ਤੇ ਬੁਲਾਉਂਦੇ ਨੇ, ਕੁਛ ਨਾ ਕੁਛ ਸਿੱਖਣ ਨੂੰ ਮਿਲਦਾ। ਕਹਿੰਦੇ ਨੇ ਅਕਲ ਧੱਕੇ ਖਾ ਕੇ ਆਉਂਦੀ ਹੈ, ਘਰੇ ਬਹਿ ਕੇ ਨਹੀਂ ਆਉਂਦੀ। ਠੀਕ ਹੈ, ਆ ਜਿੰਨੇ ਵੀ ਬਾਬੇ ਚੇਲੇ ਬੈਠੇ ਨੇ ਸਾਰੇ ਦੀਵਾਨਾਂ ਤੇ ਮਿਲਦੇ ਨੇ ਸਾਨੂੰ। ਠੀਕ ਹੈ, ਤਾਂ ਹਰ ਦੀਵਾਨ ਤੇ ਤਰੱਕੀ ਹੁੰਦੀ ਹੈ। ਤਰੱਕੀ ਉਹਦੀ ਨਹੀਂ ਹੁੰਦੀ ਜਿਹੜਾ ਬੇਈਮਾਨ ਇੱਕ ਚੁਗਲਖੋਰ ਹੋਵੇ, ਨਾ ਇੱਥੇ ਹੋਵੇ ਤੇ ਨਾ ਉੱਥੇ ਹੋਵੇ। ਜੇ ਮੇਰੀਆਂ ਗੱਲਾਂ ਸਹੀ ਲੱਗੀਆਂ ਤੇ ਗੱਲਾਂ ਖਰੀਆਂ ਲੱਗੀਆਂ, ਇੱਕ ਵਾਰੀ ਤਾੜੀ ਜ਼ਰੂਰ ਮਾਰੋ, ਤਾੜੀ ਜ਼ਰੂਰ ਮਾਰੋ, ਤਾੜੀ ਜ਼ਰੂਰ ਮਾਰੋ। ਲੈ ਬਾਬਾ ਸ਼ੇਰ ਮੇਰੀ ਮਾਤਾ ਸ਼ਾਮ ਕੌਰ ਮੋਹਣੀ ਨੂੰ ਤੇ ਭੈਣ ਭਾਗੋ ਜੀ ਨੂੰ ਤੇ ਮਾਤਾ ਮਸਾਣੀ ਨੂੰ, ਜੇ ਅੱਜ ਨਾ ਚਿੱਤ ਨੂੰ ਚਿਤਵਣੀ ਲਾਈ ਤਾਂ ਤੂੰ ਕੀ ਜਾਣੇਗਾ ਸਾਰਾ।
ਉਹ ਬਾਜੀ
ਹੋ ਪੱਤੇ ਪਲੇ ਦਾਤੀਏ ਤੇਰੇ ਲਾਲੇ ਥਾਰ ਕੀਤੇ ਡੇਰੇ, ਬੱਲੇ ਬੱਲੇ ਦਾਤੀਏ ਤੇਰੇ ਲਾਲੇ ਥਾਰ ਕੀਤੇ ਡੇਰੇ, ਕਿੱਤੇ ਦੱਸ ਤੇਰੇ ਮੋਣੀ ਟੁੱਟੀ ਸਈਓ ਨੀ ਮੋਣੀ ਟੁੱਟੀ ਸਈਓ, ਮੋਣੀ ਦਾ ਮੋਣੀ ਟੁੱਟੀ ਸਈਓ, ਮੋਣੀ ਟੁੱਟੀ ਸਈਓ, ਮੋਣੀ ਟੁੱਟੀ ਸਈਓ ਨੀ ਮੋਣੀ ਟੁੱਟੀ ਸਈਓ, ਮੋਣੀ ਟੁੱਟੀ ਸਈਓ ਨੀ ਮੋਣੀ ਟੁੱਟੀ ਸਈਓ। ਅੱਜ ਇੱਕ ਪਾਸੇ ਹੋ ਜੂ ਕਾਲੀ ਖੇਡੇ ਤੇਰੇ ਨਾਲ, ਇੱਕ ਪਾਸੇ ਹੋ ਜੂ ਕਾਲੀ ਖੇਡੇ ਤੇਰੇ ਨਾਲ, ਅੱਜ ਇੱਕ ਪਾਸੇ ਹੋ ਜੂ ਕਾਲੀ ਖੇਡੇ ਤੇਰੇ ਨਾਲ, ਅੱਜ ਇੱਕ ਪਾਸੇ ਹੋ ਜੂ ਕਾਲੀ ਖੇਡੇ ਤੇਰੇ ਨਾਲ। ਕੌਣ ਗੱਡੀਆਂ ਤੇ ਚੱਲੇ ਸਾਰਾ ਪੈਂਦੀ ਐ ਕਮਾਲ, ਕੌਣ ਗੱਡੀਆਂ ਤੇ ਚੱਲੇ ਸਾਰਾ ਪੈਂਦੀ ਐ ਕਮਾਲ, ਕੌਣ ਗੱਡੀਆਂ ਤੇ ਚੱਲੇ ਸਾਰਾ ਪੈਂਦੀ ਐ ਕਮਾਲ, ਕੌਣ ਗੱਡੀਆਂ ਤੇ ਚੱਲੇ ਸਾਰਾ ਪੈਂਦੀ ਐ ਕਮਾਲ। ਤੇਰੇ ਇਲਮਾਂ ਨੇ ਕੀਤਾ ਮੈਨੂੰ ਕਮਲੇ ਤੋਂ ਨਹੀਂ ਵੱਡੇ ਵਾਲੇ ਕਰਦੇ, ਕਹਿ ਸਕਦਾ ਸਾਧ ਮੇਰੇ ਅਮਲੀ ਤੂੰ ਨਸ਼ੇ ਪੱਤੇ ਸਾਧ ਕਿਹੜੀ ਅਮਲੀ ਤੂੰ ਨਸ਼ੇ ਪੱਤੇ ਵਾਲੇ ਕਰਦਾ, ਕਹਿ ਸਕਦਾ ਸਾਧ ਕਿਹੜੇ ਅਮਲੀ ਤੂੰ ਨਸ਼ੇ ਪੱਤੇ ਵਾਲੇ ਕਰਦਾ।
ਜੈਕਾਰਾ ਲੱਖਾਂ ਦੇ ਦਾਤੇ ਦਾ।
ਜੈ। ਹੈਲੋ।
ਧੰਨਵਾਦ ਭਾਈ ਉਹਨਾਂ ਦਾ ਜਿਹੜਾ ਨੇ ਇਸ ਲੰਗਰ ਦੇ ਵਿੱਚ, ਇਸ ਦੀਵਾਨ ਦੇ ਵਿੱਚ ਵੱਧ ਚੜ ਕੇ ਸੇਵਾ ਦਿੱਤੀ ਤੇ ਵੱਧ ਚੜ ਕੇ ਸੇਵਾ ਕੀਤੀ। ਠੀਕ ਹੈ, ਲੱਖ ਲੱਖ ਵਧਾਈਆਂ ਹੋਣ ਸਾਰੇ ਨਗਰ ਖੇੜੇ ਨੂੰ, ਸਾਰੇ ਹੀ ਦੇਵੀ ਦੇਵਤਿਆਂ ਨੂੰ ਇਸ ਦੀਵਾਨ ਦੀਆਂ ਭਾਈ ਲੱਖ ਲੱਖ ਵਧਾਈਆਂ ਹੋਣ।
ਵਾਹ ਜੀ ਵਾਹ।
ਇਸ ਘਰੇ ਰੌਣਕਾਂ ਲੱਗਦੀਆਂ ਨੇ, ਮੇਰਾ ਵਾਹਿਗੁਰੂ ਪਰਮਾਤਮਾ ਤੁਹਾਡੇ ਘਰੇ ਵੀ ਰੌਣਕਾਂ ਲਾਵੇ। ਹਰ ਸਾਲ ਦੀ ਸਾਲ ਪਰਮਾਤਮਾ ਤੁਹਾਨੂੰ ਖੁਸ਼ੀਆਂ ਬਖਸ਼ੇ। ਮੈਂ ਇਸ ਨਗਰ ਲਈ ਸੁੱਖ ਮੰਗਦਾ ਕਿ ਦਾਦਾ ਸੁੱਖ ਬਖਸ਼ੀ ਤੇ ਫਿਰ ਜਿਹੜਾ ਸਾਡੀ ਕੰਮ ਕਰਾ ਕੇ ਜੜ ਵੜਦਾ, ਉਹਦੇ ਲਈ ਜਿੰਨੀ ਮਰਜ਼ੀ ਸੁੱਖ ਮੰਗ ਲਈਏ, ਜਦੋਂ ਉੱਤੋਂ ਸੁੱਖ ਮਿਲੂ ਫੇਰ ਹੀ ਮਿਲੂ। ਠੀਕ ਹੈ ਗੱਲ। ਇਸ ਤੋਂ ਬਾਅਦ ਬਾਬਾ ਲੱਖਾ ਜੀ ਰੋੜੀ ਤੋਂ ਪੌਣ ਭਰਨਗੇ, ਉਸ ਤੋਂ ਬਾਅਦ ਫਿਰ ਅੱਗੇ ਸੇਵਾਦਾਰ ਨਾਲ ਲੈ ਜਾਣਗੇ। ਠੀਕ ਹੈ ਜੀ। ਸਾਰਿਆਂ ਨੇ ਜੋ ਵੀ ਦਿਲ ਫੁੱਲ ਦਿੱਤਾ ਦਰਬਾਰ ਤੇ ਮਾਲਕ ਨੇ ਮਨਜ਼ੂਰ ਕੀਤਾ। ਇੱਕ ਭਾਈ ਸੰਗਤ ਅੱਗੇ ਬੇਨਤੀ ਹੈ ਕਿ ਜਿੰਨਾ ਹੋ ਸਕੇ ਕਿਸੇ ਵੀ ਦੀਵਾਨ ਤੇ ਭੰਡਾਰੇ ਤੇ ਜਾਓ, ਠੀਕ ਹੈ, ਤੇ ਜਿੱਥੇ ਰਾਗੀ ਢਾਡੀ ਜਥਾ ਲੱਗੇ ਹੋਣ ਉਹਨਾਂ ਦਾ ਮਾਣ ਵੀ ਕਰਿਆ ਕਰੋ, ਕਿਉਂਕਿ ਉਹ ਵੀ ਇੱਕ ਮਾਲਕ ਦਾ ਗੁਣਗਾਨ ਕਰਦੇ ਨੇ। ਠੀਕ ਹੈ, ਤੇ ਜਿੱਥੇ ਮੇਰੇ ਪੀਰ ਦਾ ਦੀਵਾਨ ਹੋਵੇ ਉੱਥੇ ਵੀ ਸਾਜੀਆਂ ਦਾ ਮਾਨਦਾਨ ਜ਼ਰੂਰ ਕਰਿਆ ਕਰੋ ਕਿ ਉਹ ਵੀ ਉਸ ਪੀਰ ਦਾ ਗੁਣਗਾਨ ਕਰਦੇ ਨੇ। ਠੀਕ ਹੈ, ਜਦੋਂ ਤੱਕ ਸਾਜੀ ਦਿਲੋਂ ਨਹੀਂ ਗਾਉਣਗੇ ਉਦੋਂ ਤੱਕ ਗੱਲ ਨਹੀਂ ਬਣਦੀ, ਤੇ ਜਦੋਂ ਤੱਕ ਢਾਡੀ ਜਥਾ ਰਾਗੀ ਮਨੋਂ ਨਾ ਕਵਿਤਾ ਸੁਣਾਉਣ ਤੇ ਆਪਣੀ ਵੀ ਗੱਲ ਨਹੀਂ ਬਣਦੀ, ਠੀਕ ਹੈ? ਇਹ ਗੱਲ ਜ਼ਰੂਰ ਯਾਦ ਰੱਖਿਓ, ਇਹੀ ਜੀ ਜਗ੍ਹਾ ਤੇ, ਧਰਮ ਦੀ ਜਗ੍ਹਾ ਤੇ ਜ਼ਰੂਰ ਮਾਨਦਾਨ ਕਰਿਆ ਕਰੋ ਜਿੰਨਾ ਹੋਵੇ। ਫੇਰ ਵੀ ਕੋਈ ਮੇਰੇ ਤੋਂ ਭੁੱਲ ਹੋ ਗਈ ਹੋਵੇ ਤਾਂ ਆਪਦਾ ਬੱਚਾ ਜਾਣ ਕੇ ਮਾਫ ਕਰਿਓ, ਮੈਂ ਤੁਹਾਡਾ ਛੋਟਾ ਜਿਹਾ ਬੱਚਾ ਹੈ। ਜਿਹੜੇ ਇਸ ਗੱਦੀ ਤੇ ਧੋਖਾ ਕਰਕੇ ਉਹਨਾਂ ਧੋਖੇ ਹੋਣੇ ਆ, ਇਹ ਮੇਰੀ ਗੱਲ ਯਾਦ ਰੱਖਿਓ, ਇੱਥੇ ਵੀ ਤੇ ਉੱਥੇ ਵੀ। ਕੀ ਗੱਲ ਮੋੜ ਮੋੜ ਕੇ ਕਿਉਂ ਕਹੀ ਜਾਂਦੀ ਹੈ ਕਿ ਬੰਦੇ ਆਪਦੇ ਆਪ ਨੂੰ ਬੜੇ ਸਿਆਣੇ ਬਣਦੇ ਨੇ ਲੋਕ, ਠੀਕ ਹੈ? ਗੁਰਮੰਗਤ ਨੂੰ ਐ ਨਾ ਸਮਝੋ ਕਿ ਇਕੱਲੇ ਗੋਲ ਗੱਪੇ ਵੇਚ ਰਹੇ, ਇਹ ਮਾਤਾ ਸ਼ਾਮ ਕੌਰ ਮੋਨੀ ਵੀ ਨਾਲ ਹੀ ਵੇਚਦਾ। ਆ ਗਈ ਨਵਾਜ਼ ਗੱਲ ਮੰਨੋ, ਇਹਨੂੰ ਐ ਨਾ ਸਮਝਿਆ ਕਰੋਗੇ ਤਾਂ ਹੋਈ ਹੈ। ਜਿਹੜਾ ਇੱਕ ਡਰਦਾ ਬਾਹਰ ਉੱਠਿਆ ਨਹੀਂ ਕਰਦਾ ਸੀਗਾ, ਅੱਜ ਇਸ ਦੀਵਾਨ ਦਾ ਮਾਲਕ ਬਣ ਕੇ ਬੈਠਾ। ਠੀਕ ਹੈ? ਜੇ ਪੀਰ ਦੇ ਲੜ ਲੱਗਿਆ ਤਾਂ ਫੇਰ ਹੀ ਇਸ ਗਲੀ ਦੀ ਨੁੱਕਰ ਤੇ ਦੀਵਾਨ ਹੋਣ ਲੱਗਿਆ, ਠੀਕ ਹੈ ਗੱਲ? ਕਿਸੇ ਦੇ ਦਰਬਾਰ ਦੀ, ਕਿਸੇ ਦੀ ਜਗ੍ਹਾ ਦੀ ਸੁੱਖ ਨਾ ਖਾਇਓ, ਇਹ ਗੱਲ ਯਾਦ ਰੱਖਿਓ, ਠੀਕ ਹੈ?
ਵਾਹ ਜੀ ਵਾਹ।
ਜੈਕਾਰਾ ਲਾਓ ਇੱਕ ਮੇਰੇ ਖਵਾਜੇ ਪੀਰ ਦੇ ਨਾਂ ਦਾ, ਜੈਕਾਰਾ ਮੇਰੇ ਖਵਾਜੇ ਪੀਰ ਦਾ,
ਬੋਲ ਸੱਚੇ ਦਰਬਾਰ ਦੀ
ਜੈ।
ਜੈਕਾਰਾ ਸਾਜੀਆਂ ਨਵਾਜੀਆਂ ਦਾ,
ਬੋਲ ਸੱਚੇ ਦਰਬਾਰ ਦੀ
ਜੈ।
ਜੈਕਾਰਾ ਸਾਰੀ ਸਾਧ ਸੰਗਤ ਦਾ,
ਬੋਲ ਸੱਚੇ ਦਰਬਾਰ ਦੀ
ਜੈ।
ਜੈਕਾਰਾ ਸਾਈਂ ਬੁੱਲੇ ਸ਼ਾਹ ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ
ਸਦਾਈ ਜੈ।
ਜਿਵੇਂ ਕੋਈ ਬਾਬਾ ਕਿਸੇ ਦੀ ਪੁੱਛ ਚੱਕੇ, ਕੰਨ ਚੱਕੇ, ਕੋਈ ਚਾਹਵਾਨ ਹੋਵੇ ਤਾਂ ਖੜਾ ਹੋ ਸਕਦਾ ਹੈ। ਕਿਸੇ ਨੂੰ ਕੋਈ ਇਤਰਾਜ਼ਗੀ ਨਹੀਂ, ਠੀਕ ਹੈ? ਕਿਉਂਕਿ ਬਾਹਰੋਂ ਸੇਵਾਦਾਰ ਬੁਲਾਏ ਨੇ। ਜਿਵੇਂ ਵੀ ਕੋਈ ਬਚਨ ਕਰੇ, ਹੁਕਮ ਕਰੇ, ਹੁਕਮ ਜ਼ਰੂਰ ਲਿਓ ਭਾਈ ਸਭ ਦੇ, ਠੀਕ ਹੈ?
ਬਾਬੇ ਦਾ ਕਹਿਣ ਦਾ ਭਾਵ ਇਹ ਆ ਵੀ ਮੇਰੀ ਝੇਫ ਦੇ ਵਿੱਚ ਕੋਈ ਇਹ ਨਾ ਹੋਵੇ ਵੀ ਮੈਂ ਖੜਾ ਨਹੀਂ ਹੋਣਾ। ਬਾਬੇ ਦੀ ਕੋਈ ਝੇਫ ਨਹੀਂ, ਜਿਹੜੇ ਵੀ ਚੇਲੇ ਤੋਂ ਮਰਜ਼ੀ ਪੁੱਛ ਲੈ ਲਿਓ। ਹਾਂਜੀ, ਆਓ ਜੀ।